ਜੇਕਰ ਮਿੱਤਰੋ ਤੁਹਾਡੇ ਨਾ ਆਈ ਵਾਰ ਪਨੀਰੀ ਪੀਲੀ ਪੈ ਜਾਂਦੀ ਹੈ, ਪੀਲੀ ਕਿਉਂ ਪੈਂਦੀ ਹੈ ਇਹਦਾ ਕਾਰਨ ਦੱਸਦੇ ਹਾਂ, ਤੇ ਪੀਲੀ ਪੈਂਦੀ ਵੀ ਨਹੀਂ ਜੇਕਰ ਤੁਸੀਂ ਆਪਣੇ ਵਾਲਾ ਇਹ ਨੁਸਖਾ ਵਰਤ ਲਿਆ ਤਾਂ। ਪਹਿਲੀ ਗੱਲ ਮਿੱਤਰੋ ਤੁਸੀਂ ਕੀ ਕਰਨਾ ਬਈ, ਜਿਹੜਾ ਪਨੀਰੀ ਵਾਲਾ ਥਾਂ ਹੈ ਉਹਨੂੰ ਸਪੈਸ਼ਲ ਉਹਨੇ ਥਾਂ ਨੂੰ ਮਰਲਿਆਂ ਦੇ ਹਿਸਾਬ ਨਾਲ ਬਈ ਕੰਪਿਊਟਰ ਕਰਾਉਣਾ ਜਿੰਨੇ 'ਚ ਤੁਸੀਂ ਪਨੀਰੀ ਲਾਉਣੀ ਹੈ, ਉੱਤੇ ਘੱਟੋ ਘੱਟ ਵੀ ਤਿੰਨ ਕੋਟ ਕੰਪਿਊਟਰ ਕਿਰਾਏ ਦੇ ਲੱਗਣ। ਜੇ ਤੁਹਾਡੇ ਪੀਲੀ ਪੈਂਦੀ ਹੈ ਫਿਰ ਉਸ ਤੋਂ ਬਾਅਦ ਆਹ ਟਰੀਟਮੈਂਟ ਕਰਨਾ ਤੁਸੀਂ ਕਰਨਾ ਮਿੱਤਰੋ, ਭਾਵੇਂ ਤਾਂ ਬਈ ਜੇਕਰ ਡਬਲ ਟਾਇਰ ਡੈਂਪਰ ਹੈ ਤੇ ਜਾਂ ਬਈ ਸਿੰਗਲ ਬਈ ਆਪਦਾ ਜਿਹੜਾ ਟਰੈਕਟਰ ਹੈ ਤੁਹਾਡੇ ਕੋਲੇ ਮੌਕੇ ਦਾ, ਉਹਦੇ ਨਾਲ ਗੇੜੇ ਤੇ ਗੇੜੇ ਦੇਈ ਜਾਣੇ ਆ ਉਸ ਪਨੀਰੀ ਵਾਲੇ ਥਾਂ ਤੇ, ਘੱਟੋ ਘੱਟ ਵੀ ਦੋ ਵਾਰ ਟਾਇਰ ਨਾਲ ਟਾਇਰ ਜੋੜ ਕੇ ਗੇੜੇ ਦੇਈ ਰੱਖਿਓ, ਅਮਲੀਆਂ ਵਾਂਗੂ ਪੀਣਕਾਂ ਪਾ ਲਓ ਵੀ ਇੱਥੇ ਆਪਾਂ ਘੇਰਾ ਬੰਨੀ ਰੱਖਣਾ ਟਰੈਕਟਰ ਦਾ, ਤੇ ਲਤਾੜ ਪੂਰੀ ਕਰ ਦੇਣੀ ਹੈ ਟਿਕਾ ਕੇ। ਕਰਨ ਤੋਂ ਬਾਅਦ ਮਿੱਤਰੋ ਉਸ ਤੇ ਮਾਰ ਦੇਣਾ ਸੁਹਾਗਾ ਵੀ ਟਾਇਰਾਂ ਦੀਆਂ ਲੀਹਾਂ ਹੋ ਜਾਣ ਸਾਫ਼। ਉਸ ਤੋਂ ਬਾਅਦ ਮਿੱਤਰੋ ਤੁਸੀਂ ਪਨੀਰੀ ਦਾ ਛਿੱਟਾ ਦੇ ਕੇ ਤੇ ਉੱਤੇ ਬਈ ਰੂੜੀ ਰੇਹ ਪਾ ਕੇ ਤੇ ਪਨੀਰੀ ਬੀਜ ਦਿਓ। ਮੈਂ ਆਂਦਾ ਵੀ ਅੱਸੀ ਪਚਾਸੀ ਪਰਸੈਂਟ ਮੇਰੀ ਆ ਸ਼ਰਤੀ ਹੈ ਗੱਲ ਵੀ ਤੁਹਾਡੇ ਪਨੀਰੀ ਪੀਲੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਜਿੰਨਾ ਤੁਸੀਂ ਰੇਹ ਕੂੜਾ ਪਾਓਗੇ ਬਈ ਉਹ ਪਨੀਰੀ ਨੂੰ ਲੱਗੂਗਾ, ਨਾ ਕਿ ਧਰਤੀ ਦੇ ਵਿੱਚ ਥੱਲੇ ਰਚ ਜੂਗਾ, ਤਲਾ ਬਣ ਜੂ ਥੱਲੇ, ਉਹ ਪਨੀਰੀ ਨੂੰ ਲੱਗ ਜੂ ਬੂਟੇ ਨੂੰ ਜਲਦੀ ਤੋਂ ਵੀ ਵਧੀਆ ਗਰੋਥ ਕਰੂ, ਪੀਲੀ ਹੁੰਦੀ ਨਹੀਂ। ਜੇਕਰ ਬਈ ਤੁਸੀਂ ਇਹ ਇਲਾਜ ਨਾ ਕੀਤਾ, ਤੁਸੀਂ ਪਨੀਰੀ ਦਾ ਛਿੱਟਾ ਦੇਤਾ, ਪਨੀਰੀ ਲਾਤੀ, ਜਿੰਨਾ ਵੀ ਰੇਹ ਕੂੜਾ ਪਾਓਗੇ ਤੁਹਾਡਾ ਕੱਖ ਨਹੀਂ ਫਾਇਦਾ ਮਿੱਤਰੋ, ਸਾਰਾ ਕੁਝ ਥੱਲੇ ਜਾਈ ਜਾਣਾ ਪਤਾਲ ਦੇ ਵਿੱਚ ਤੇ ਰੇਹ ਕੂੜਾ ਪਨੀਰੀ ਨੂੰ ਲੱਗਣਾ ਨਹੀਂ ਤੇ ਪਨੀਰੀ ਪੀਲੀ ਹੋ ਕੇ ਖਤਮ। ਆਹ ਗੱਲਾਂ ਦਾ ਧਿਆਨ ਰੱਖ ਲਓ, ਪਨੀਰੀ ਕਦੇ ਵੀ ਨਹੀਂ ਪੀਲੀ ਹੁੰਦੀ। ਬਾਕੀ ਤੁਹਾਡੀ ਮਿੱਤਰੋ ਮਰਜ਼ੀ ਆ, ਜੇਕਰ ਬਈ ਕਿਸੇ ਦੇ ਪੁਰਾਣੇ ਵਾਹਣ ਹੋ ਤਾਂ ਕਿਵੇਂ ਬੀਜੀਓ, ਪਰ ਜਿਹੜਾ ਮੇਰੇ ਵਰਗਾ ਕੋਈ ਨਵਾਂ ਝੋਨਾ ਲਾਉਣ ਲੱਗਿਆ ਉਹਦੇ ਲਈ ਇਹ ਟਰੀਟਮੈਂਟ ਬਹੁਤ ਬੈਸਟ ਆ, ਕਿਉਂਕਿ ਮੈਂ ਵੀ ਇਹ ਤਰੀਕਾ ਅਪਣਾਇਆ ਤਾਂ ਹੈ ਨਹੀਂ, ਪਰ ਪਰਖਿਆ ਦੇਖਿਆ ਫਿਰ ਤੁਹਾਨੂੰ ਕਹਿ ਰਿਹਾ, ਤੇ ਅਪਣਾਇਆ ਵੀ ਨਹੀਂ ਪਰ ਅਪਣਾ ਆਪਦੇ ਵਾਹਣ ਦੇ ਵਿੱਚ ਕੁਦਰਤ ਪੱਖੋਂ ਅਪਣਾਇਆ ਗਿਆ। ਤਾਂ ਬਾਕੀ ਬਈ ਹੋਰ ਕਿਸਾਨ ਭਰਾਵਾਂ ਦੇ ਜਿੰਨੇ ਅਲੱਗ-ਅਲੱਗ ਰਾਏ ਉਹ ਵੀ ਦੱਸਣ, ਜੇਕਰ ਹੋਰ ਕਿਸੇ ਨੂੰ ਵੱਧ ਤਜਰਬਾ ਬਈ ਉਹ ਵੀ ਦੱਸ ਸਕਦਾ ਤਾਂ।